ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਦੀ ਚੁਰੰਜਾ ਵਿੱਘੇ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰ ਉਦਯੋਗਪਤੀਆਂ ਦੇ ਪਾਸੋਂ ਜ਼ਮੀਨ ਖਾਲੀ ਕਰਵਾਉਣ ਦੀ ਮੰਗ ਨੂੰ ਲੈ ਕੇ ਮੁਹੱਲਾ ਸੁਧਾਰ ਕਮੇਟੀ ਅਤੇ ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸਮਿਤੀ ਮੰਡੀ ਗੋਬਿੰਦਗੜ੍ਹ ਦੇ ਵੱਲੋਂ ਜਨਹਿੱਤ ਦੇ ਵਿੱਚ ਮੁੜ ਤੋਂ ਸੰਘਰਸ਼ ਦਾ ਵਿਗਲ ਵਜਾ ਦਿੱਤਾ ਗਿਆ ਹੈ ਅਤੇ ਮੁਹੱਲੇ ਦੇ ਲੋਕਾਂ ਦੇ ਵੱਲੋਂ ਆਪਣੇ ਮੂੰਹਾਂ ਤੇ ਕਾਲੀਆਂ ਪੱਟੀਆਂ ਬੰਨ੍ਹ ਕੇ ਸ਼ਹਿਰ ਦੇ ਵਿੱਚ ਮੌਨ ਮਾਰਚ ਕੀਤਾ ਗਿਆ, ਜਿੱਥੇ ਪ੍ਰਦਰਸ਼ਨਕਾਰੀਆਂ ਨੇ ਆਪਣੀ ਮੰਗ ਨੂੰ ਲੈ ਕੇ ਮੁੱਖ ਮੰਤਰੀ Capt. Amarinder Singh ਦੇ ਨਾਮ ਤੇ ਤਹਿਸੀਲਦਾਰ ਨਿਰਪਾਲ Singh ਟਿਵਾਣਾ ਨੂੰ ਮੈਮੋਰੈਂਡਮ ਵੀ ਸੌਂਪਿਆ।
ਦੇ ਵਿੱਚ ਲਿਆ ਦਿੱਤਾ ਜਾਊਗਾ, ਜੋ ਇਹਦੀ ਰਿਪੋਰਟ ਹੈ ਉਹ ਬਣਾ ਦਿੱਤੀ ਜਾਏਗੀ।
ਫੇਰ ਦੁਬਾਰਾ ਹਾਂਜੀ,
ਦੁਬਾਰਾ ਤੋਂ ਸਰ। ਜੋ ਵੀ ਤੁਸੀਂ ਮੈਮੋਰੈਂਡਮ ਦਿੱਤਾ ਹੈ, ਤੁਹਾਡੀ ਆਪਣੀ ਮੰਗ ਹੈ, ਇਹ ਇਹਦੀ ਸਰਕਾਰ ਨੂੰ ਇਹ ਮਤਲਬ ਪੁੱਜਦਾ ਕਰ ਦਿੱਤਾ ਜਾਵੇਗਾ।
ਇਹ ਅਸੀਂ ਤਾਂ ਦੁਬਾਰਾ
ਜੋ ਤੁਹਾਡੀ ਵਾਜਬ ਮੰਗ ਹੈ, ਇਹਦੇ ਸਾਰੀ ਰਿਪੋਰਟ ਜਿਹੜੇ ਜਿਹੜੇ ਮਹਿਕਮੇ ਨਾਲ ਰਿਲੇਟਡ ਹੈ, ਉਹ ਸਰਕਾਰ ਨੂੰ ਦੇ ਦਿੱਤੀ ਜਾਵੇਗੀ ਤੇ ਤੁਹਾਨੂੰ ਇਨਸਾਫ ਦਿਵਾਇਆ ਜਾਵੇਗਾ।
ਅਸੀਂ ਅੱਜ ਮਹੱਲਾ ਸੁਧਾਰ ਕਮੇਟੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸੇਵਾ ਸਮਿਤੀ ਵੱਲੋਂ ਜੋ ਚੁਰੰਜਾ ਵਿੱਘੇ ਜ਼ਮੀਨ ਸੀ, ਉਸ ਪ੍ਰਤੀ ਅਸੀਂ ਮੈਮੋਰੰਡਮ ਦਿੱਤਾ ਹੈ। ਸਰਕਾਰ ਦੋ ਧਾਰੀ ਤਲਵਾਰ ਨਾਲ ਕੰਮ ਕਰ ਰਹੀ ਹੈ। ਇੱਕ ਪਾਸੇ ਛੱਬੀ ਕਰੋੜ ਰੁਪਈਆ ਜੋ ਸਰਕਾਰ ਨੇ, ਨਗਰ ਕੌਂਸਲ ਨੇ ਗਿਆਰਾਂ ਬੰਦਿਆਂ ਕਬਜ਼ਾ ਕਰ ਉਹ ਲੈਣਾ ਹੈ, ਜ਼ਮੀਨ ਨਹੀਂ ਛੁਡਾ ਰਹੇ। ਇੱਕ ਪਾਸੇ ਗਰੀਬ ਵਰਗ ਆ ਜਿਹਦਾ ਪੰਜ ਸੱਤ ਸੌ ਹਜ਼ਾਰ ਰੁਪਈਆ ਬਿੱਲ ਬਣਦਾ ਹੈ, ਉਹ ਤੇ ਇਹ, ਇਹ ਉਹ ਜਿਹੜਾ ਪੰਜ ਸੱਤ ਸੌ ਰੁਪਈਆ ਬਿੱਲ ਬਣਦਾ ਹੈ, ਉਹਦੇ ਤਾਂ ਪਾਣੀ ਦਾ ਕਨੈਕਸ਼ਨ ਕੱਟਣ ਆ ਸਕਦੇ ਨੇਗੇ, ਲੇਕਿਨ ਜਦੋਂ ਗਿਆਰਾਂ, ਛੱਬੀ, ਪੱਚੀ, ਛੱਬੀ ਕਰੋੜ ਰੁਪਏ ਲੈਣਾ, ਉਹਦੇ ਕਨੈਕਸ਼ਨ ਕਿਉਂ ਨਹੀਂ ਕੱਟੇ ਜਾ ਰਹੇ? ਉਹ ਜ਼ਮੀਨ ਕਿਉਂ ਨਹੀਂ ਖਾਲੀ ਕਰਾ ਰਹੀ, ਕਰਾਈ ਜਾ ਰਹੀ? ਇਹਦੇ ਵਿੱਚ ਪ੍ਰਸ਼ਾਸਨ ਦਾ ਬਹੁਤ ਵੱਡਾ ਹੱਥ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, Capt. Amarinder Singh ਤੋਂ ਮੰਗ ਕਰਦੇ ਹਾਂ, ਅਸੀਂ ਨਵਜੋਤ ਸਿੱਧੂ ਸਿੱਧੂ ਜੀ ਕੋਲ ਮੰਗ ਕਰਦੇ ਹਾਂ ਕਿ ਇਸ ਜ਼ਮੀਨ ਵੱਲ ਧਿਆਨ ਦੇ ਕੇ ਸਾਡਾ ਕੁੜੀਆਂ ਦਾ ਕਾਲਜ ਉੱਥੇ ਬਣਾਇਆ ਜਾਵੇ ਜਾਂ ਗਰੀਬ ਲੋਕਾਂ ਵਾਸਤੇ ਘੱਟੋ ਘੱਟ ਦੋ ਦੋ ਵਿਸਵੇ ਮਕਾਨ ਬਣਾਏ ਜਾਣ, ਘੱਟੋ ਘੱਟ ਦੋ ਹਜ਼ਾਰ ਬੰਦਾ ਉੱਥੇ ਐਡਜਸਟ ਹੋ ਸਕਦਾ।
ਅੱਜ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਜੋ ਨਗਰ ਕੌਂਸਲ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਉਹਨਾਂ ਦੇ ਵਿਰੁੱਧ ਰੋ- ਮੌਨ ਮਾਰਚ ਕੱਢਿਆ ਗਿਆ ਹੈ, ਜਿਸ 'ਚ ਇਲਾਕਾ ਨਿਵਾਸੀ ਹੁੰਮ ਹੁਮਾ ਕੇ ਪਹੁੰਚੇ ਹਨ ਤੇ ਤਹਿਸੀਲਦਾਰ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ ਹੈ। ਤੇ
ਹਾਈ ਕੋਰਟ 'ਚ ਕੇਸ ਜਿਹੜਾ ਤੁਸੀਂ ਨੇ ਕੀਤਾ ਸੀ, ਉਹਦਾ ਕੀ ਡਿਸੀਜਨ ਆਇਆ?
ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਨੇ ਆਰਡਰ ਕੀਤਾ ਹੈ ਕਿ ਜਿਹੜੀ ਨਗਰ ਕੌਂਸਲ ਹੈ, ਇਹ ਕੇਸ ਦੀ ਚੰਗੀ ਤਰ੍ਹਾਂ ਪੈਰਵਾਈ ਕਰੇ। ਡਿਪਟੀ ਡਾਇਰੈਕਟਰ ਅ, ਸਾਰੇ ਪੱਖਾਂ ਨੂੰ ਵਿਚਾਰ ਕੇ ਸਹੀ ਅਤੇ ਯੋਗ ਫੈਸਲਾ ਦੇਣ, ਜੋ ਕਿ ਜਨਤਾ ਦੇ ਹੱਕ ਵਿੱਚ ਹੋਵੇ। ਉਹ ਬਕਾਇਆ ਰਾਸ਼ੀ ਉਹਨਾਂ ਤੋਂ ਵਸੂਲਣ ਦਾ ਵੀ ਜ- ਇਹਨਾਂ ਦੀ ਸੁਣਵਾਈ ਕਰਕੇ ਜੋ ਇਹ ਜਾਇਜ਼ ਇਹਨਾਂ ਬਕਾਇਆ ਰਾਸ਼ੀ ਬਣਦੀ ਉਹ ਵਸੂਲੀ ਜਾਵੇ ਅਤੇ ਜਗ੍ਹਾ ਬਾਰੇ ਯੋਗ ਫੈਸਲਾ ਲਿਆ ਜਾਵੇ।
ਉਹਨਾਂ ਨੇ ਅੱਜ ਮੌਨ ਮਾਰਚ ਕੱਢਿਆ ਇਸ ਕਰਕੇ ਕਿਉਂਕਿ ਚੁਰੰਜਾ ਵਿਘੇ ਜ਼ਮੀਨ ਜਿਹੜੀ ਏ, ਉਹ ਜਿਹੜੇ ਮਿੱਲ ਮਾਲਕ ਨੇ ਉਹਨਾਂ ਨੇ ਦੱਬੀ ਹੋਈ ਏ। ਸੁਪਰੀਮ ਕੋਰਟ, ਹਾਈ ਕੋਰਟ ਦੇ ਜੱਜ ਸਾਹਿਬ ਦੇ ਆਰਡਰ ਨੇ ਕਿ ਇਹਨਾਂ ਕੋਲੋਂ ਜੋ ਛੱਬੀ ਕਰੋੜ ਦੇ ਕਰੀਬ ਜਿਹੜਾ ਰੁਪਈਆ ਹੈ, ਉਹ ਵਸੂਲ ਕਰਕੇ ਇਹਨਾਂ ਦੀ ਜਗ੍ਹਾ ਜਿਹੜੀ ਉਹ ਖਾਲੀ ਕੀਤੀ ਜਾਵੇ। ਔਰ ਪ੍ਰਸ਼ਾਸਨ ਜਿਹੜਾ ਮ- ਮਾਰਕੀਟ ਕਮੇਟੀ ਹੈ, ਬਿਲਕੁਲ ਇਸ ਉੱਤੇ ਅ, ਨਗਰ ਕੌਂਸਲ ਜਿਹੜਾ ਮੰਡੀ ਗੋਬਿੰਦਗੜ੍ਹ ਆ, ਇਹ ਬਿਲਕੁਲ ਇਸ ਉੱਤੇ ਧਿਆਨ ਨਹੀਂ ਦੇ ਰਿਹਾ, ਕਿਉਂਕਿ ਜਿਹੜੇ ਉਹ ਇਹ ਉੱਤੇ ਕਾਬਜ਼ ਨੇ ਉਹ ਕਾਂਗਰਸੀ ਲੀਡਰ ਨੇ। ਔਰ ਕਾਂਗਰਸੀ ਲੀਡਰ ਹੋਣ ਦੇ ਨਾਤੇ ਜਿੱਥੇ Capt. Amarinder Singh ਜੀ ਕੱਲ੍ਹ ਬਾਰਾਂ ਤਰੀਕ ਨੂੰ ਉਦਘਾਟਨ ਕਰਨ ਆ ਰਹੇ ਨੇ, ਉਹਨਾਂ ਲੋਕਾਂ ਨੇ ਉੱਥੇ ਕਬਜ਼ਾ ਕੀਤਾ ਹੋਇਆ। ਅਸੀਂ ਇਸ ਕਰਕੇ ਮੌਨ ਮਾਰਚ ਕੀਤਾ ਹੈ ਕਿ ਉਹ ਸਾਡੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚ ਸਕੇ ਕਿ ਇਹ ਜਿਹੜੇ ਜਿੱਥੇ ਤੁਸੀਂ ਕੈਪਟਨ ਸਾਹਿਬ ਜਿਹੜੇ ਭ੍ਰਿਸ਼ਟ ਲੋਕਾਂ ਦੇ ਤੁਸੀਂ ਅ, ਉਦਘਾਟਨ ਕਰਨ ਆ ਰਹੇ ਹੋ, ਉਹ ਸਾਡੇ ਗਰੀਬ ਲੋਕਾਂ ਦੀ ਚੁਰੰਜਾ ਜਿਗ- ਵਿਘੇ ਜ਼ਮੀਨ ਜਿਹੜੀ ਉਹ ਕਾਬਜ਼ ਕੀਤਾ ਪਿਆ ਉਹਨਾਂ ਨੇ।
ਮੰਡੀ ਗੋਬਿੰਦਗੜ੍ਹ ਤੋਂ ਸੰਜੂ ਸੈਣੀ ਦੀ report, Jagat Sewak web T V.
Audio Jungle.